ਤੇ ਆ ਘਰੇ ਖੈਰ ਪਵਾ ਲੈਂਦੇ ਆ, ਕੁਛ ਨਾ ਕੁਛ ਤਾਂ ਪਾਉਣਗੇ।
ਹਾਂ।
ਕੋਈ ਪਊਏ ਅੱਧੀਏ ਦਾ ਹੀਲਾ ਹੋ ਜਾਊਗਾ, ਆਥਣ ਦਾ ਟਾਈਮ ਹੈ।
ਮੱਝਾਂ ਮੁੱਝਾਂ ਵੀ ਖੜੀਆਂ ਆ, ਗੱਡੀਆਂ ਗੁੱਡੀਆਂ ਵੀ ਚੰਗੀਆਂ ਖੜੀਆਂ, ਇੱਥੇ ਹੀ ਲਾ ਦੇ ਫਿਰ ਆਪਾਂ ਗੱਡੀ।
ਇੱਥੇ ਹੀ ਗੱਡੀ ਲਾ ਦੇ ਆਪਣੀ, ਰੋਕ ਲੈ ਕੰਜਰ ਦਿਆ ਡੇਗ ਤੇ ਸੀ। ਤੇ ਬੰਦ ਕਰ ਦੇ ਇਹਨੂੰ।
ਇਹਦੇ ਵੀ ਸੁੱਚ ਜੀ ਪਵਾ ਕੇ ਲਿਆਈਏ।
ਸੁੱਚ ਇਹਦੇ ਉੱਥੋਂ ਪਵਾ ਕੇ ਲਿਆਵਾਂਗੇ।
ਭੈਣ ਦੇਣੀ ਹਜੇ ਹੋਈ ਨਹੀਂ ਬੰਦ।
ਇਹ ਚ ਵੀ ਤੇਲ ਘੱਟ ਸੀ ਤੇ ਆਥਣੇ ਮੌਸਮ ਐ ਗੱਡੀ ਥੱਲੇ ਆਏਗਾ, ਕੌਣ ਦੇਖੂ?
ਓਏ, ਇਹ ਕਿੱਧਰੋਂ
ਦੀਂਹਦਾ ਨਹੀਂ ਤੈਨੂੰ, ਕਰਦਾ ਨਹੀਂ।
ਉਹ ਲੰਘਾ ਲਾ, ਲੰਘਾ ਲਾ ਸ਼ਹੀਦ ਨੇ ਭਾਈ। ਕੰਜਰ ਦਿਆ ਕੋਈ ਕੁੱਤਾ ਵੀ ਨਾ ਲੱਤ ਫੜ ਲੇ।
ਕੁੱਤਾ ਬਿੱਲਾ ਨਾ ਮਗਰ ਪੈ ਜੇ।
ਤੂੰ ਮੰਗੀਂ ਖੈਰ, ਮੈਨੂੰ ਤਾਂ ਹਿਸਾਬ ਜਿਹਾ ਘੱਟ ਐ।
ਅਲਖ ਨਿਰੰਜਨ, ਓ ਭਾਈ ਖੈਰ ਪਾਓ ਕੋਈ ਬਾਬਿਆਂ ਨੂੰ।
ਪਹਾੜਾਂ ਚੋਂ ਆਏ ਆ ਬਾਬੇ।
ਆ ਜਾਓ ਭਾਈ, ਕੋਈ ਖੈਰ ਪਾਓ ਭਾਈ, ਘਰੇ ਕੋਈ ਹੈਗਾ? ਓ ਭਾਈ ਕੋਈ ਬੋਲਦਾ ਹੀ ਨਹੀਂ, ਕੋਈ ਹੈਗਾ ਘਰੇ?
ਆ ਦੇਖੋ ਭਾਈ ਕੌਣ ਆਇਆ।
ਕੋਈ ਕੁੱਤਾ ਬਿੱਲਾ ਵੀ ਨਾ ਮਗਰ ਪੈ ਜੇ, ਪੈਂਦੇ ਨੇ ਅੱਜ ਇਹ ਜੇ ਘਰੇ ਵੱਡੇ ਵੱਡੇ ਕੁੱਤੇ ਹੁੰਦੇ ਨੇ।
ਹੋਰ ਮੈਨੂੰ ਤਾਂ ਆਪ ਡਰ ਜਿਹਾ ਲੱਗਦਾ, ਬਚ ਕੇ।
ਓ ਭਾਈ ਖੈਰ ਪਾਇਓ ਬਾਬਿਆਂ ਨੂੰ, ਬਾਬੇ ਪਹਾੜਾਂ ਬੰਨੀਓਂ ਆਏ ਨੇ।
ਕਿੱਧਰੋਂ ਆਇਆ ਬਾਬਾ?
ਪਹਾੜਾਂ ਬੰਨੀਓਂ ਆਏ ਆ ਬਾਬਾ।
ਪਹਾੜਾਂ ਕੰਨੀ ਤਾਂ ਬਾਬਾ ਬਾਹਲੇ ਆ ਮੁੜਦੇ ਨੇ।
ਓ ਭਾਈ, ਬਾਬੇ ਹੱਥ ਵੀ ਦੇਖ ਲੈਂਦੇ ਆ।
ਵੀ ਔਖੀ ਆ।
ਆਥਣ ਦਾ ਵੇਲਾ ਭਾਈ, ਖੈਰ ਪਾ ਦੋ ਬਾਬਿਆਂ ਨੂੰ।
ਬਾਬਾ, ਹੱਥ ਹੁੱਥ ਵੀ ਦੇਖ ਲੈਂਦੇ?
ਹੱਥ ਦੇਖ ਲੈਂਦੇ ਆ, ਦਵਾਈ ਦਵੂਈ ਬੂਟੀਆਂ ਦਿੰਦੇ ਆ।
ਬਾਬਾ, ਫਿਰ ਮੇਰਾ ਹੱਥ ਦੇਖ ਲਓ।
ਆ ਜਾਓ, ਬਹਿ ਜਾਓ ਭਾਈ ਭਗਤੋ, ਬਹਿ ਜਾਓ। ਪਾਣੀ ਦਾ ਗਲਾਸ ਲਿਆਓ ਇੱਕ ਠੰਡਾ ਜਿਹਾ। ਪਾਣੀ ਪਿਆਓ ਬਾਬਿਆਂ ਨੂੰ। ਬਹਿ ਜਾ।
ਉਹ ਕਿੱਥੋਂ ਆਏ ਹੋ ਭਗਤੋ?
ਪਹਾੜਾਂ ਚੋਂ ਆਏ ਆ ਜ਼ਿਮੀਂਦਾਰ।
ਅੱਛਾ। ਪਖੰਡ ਜੇ ਵੀ ਕਰਦੇ ਹੋ?
ਨਾ, ਨਾ।
ਪਖੰਡ ਕਾਹਨੂੰ ਕਰਦੇ ਆ ਬੱਚਾ?
ਹੋਰ ਹੱਥ ਹੁੱਥ ਕਹਿੰਦੇ ਹੋ ਦੇਖਦੇ।
ਬਾਬਾ, ਊਂ ਤਾਂ ਪਖੰਡਾਂ ਵਾਲੇ ਵੀ ਬਾਹਲੇ ਵਿੱਚ ਆਉਂਦੇ ਨੇਗੇ।
ਭਾਈ, ਪਖੰਡ ਪਖੁੰਡ ਨਹੀਂ ਅਸੀਂ ਕਰਦੇ।
ਉਹ ਕਈ ਵਾਰੀ ਭਰਾਵਾ ਆਥਣੇ ਜੇ ਘਰ ਘੁਰ ਲੁੱਟ ਕੇ ਲੈ ਜਾਂਦੇ ਆ।
ਉਹ ਹੋਰ ਹੋਣਗੇ ਭਗਤਾ।
ਲੈ ਪੀ ਲਾ ਭਗਤਾ।
ਵਧੀਆ ਦੇਖਦਾ ਬਾਬਾ ਹੱਥ?
ਹਾਂ ਹਾਂ ਭਾਈ, ਆ ਬਾਬਾ ਦੇਖਦਾ ਹੱਥ ਤਾਂ।
ਤੂੰ ਬਾਬਾ ਕਿਹੜੀ ਦੇਣਾ ਫਿਰ?
ਓ ਭਾਈ, ਤੁਹਾਨੂੰ ਮੈਂ ਹੱਥ ਦੇਖਦਾ, ਇਹ ਤਾਂ ਦਵਾਈਆਂ ਬੂਟੀਆਂ ਦਿੰਦਾ ਹੈ। ਭੈਣੇ, ਤੇਰੇ ਘਰੇ ਪੈਸਾ ਨਹੀਂ ਖੜਦਾ, ਬਿਮਾਰੀ ਬਹੁਤ ਹੈ।
ਹਾਂ ਬਾਬਾ।
ਪੈਸਾ ਆਉਂਦਾ ਬਹੁਤ ਹੈ।
ਹਾਂ।
ਰੁਕਦਾ ਜਮਾ ਨਹੀਂ।
ਹਾਂ।
ਤੇਰਾ ਮੱਥੇ ਦਾ ਭਾਗ ਭਾਈ ਬਾਹਲਾ ਮੱਠਾ ਹੈ।
ਫੇਰ ਬਾਬਾ ਇਹ ਕਿਵੇਂ ਲੋਟ ਹੋਊਗਾ ਹੁਣ?
ਇਹਦੇ ਵਾਸਤੇ ਭੈਣੇ ਸੁੱਖ ਲੱਗੂਗੀ।
ਕਿੰਨੀ ਬਾਬਾ?
ਇਹ ਤੇ ਭਾਈ 5100 ਦੀ ਸੁੱਖ ਲੱਗੂ।
ਬਾਬਾ 51 ਤਾਂ ਰੁਪਈਏ ਘਰੇ ਨਹੀਂ, ਤੂੰ 5100 ਕਹਿਣਾ।
ਉਹ ਭਾਈ ਪੈਸਾ ਵੀ ਖੜੂ, ਬਿਮਾਰੀ ਵੀ ਦੂਰ ਹੋਊ ਤੇਰੀ।
ਬਾਬਾ ਪਿੱਟਣੇ ਤਾਂ ਉਹੀ ਨੇ, ਜੇ ਪੈਸੇ ਹੁਣ ਫਿਰ ਹੱਥ ਕਾਹਨੂੰ ਦਿਖਾਵਾਂ?
ਉਹ ਫਿਰ ਕਿਹੜਾ ਤਾਂ ਬਾਬਾ ਦੀ ਦਕਸ਼ਨਾ ਲੱਗਦੀ ਹੈ ਨਾ ਭੈਣੇ ਮੇਰੀਏ।
ਨਾ ਬਾਬਾ ਇੰਨੇ ਪੈਸੇ ਨਹੀਂ ਹੈਗੇ।
ਉਹ ਕਿਹਾ ਤੂੰ ਕੋਲੋਂ ਲਾ ਦੇ ਬਾਬਾ।
ਲੈ ਦੇਖ ਲੈ ਭਾਈ,
ਉਹ ਕੋਲੋਂ ਭਗਤਾ ਅਸੀਂ ਟਾਈਮ ਪਾਸ ਕਰਦੇ ਆਂ, ਸੁੱਖ ਪੱਕੀ ਲੱਗੂ ਇਹਦੀ।
ਲੈ ਚਾਦਰੇ ਵਾਲਾ ਬਾਬਾ ਦੱਸ ਮੈਨੂੰ। ਹੈਂ, ਆ ਬਾਬਾ ਚਾਦਰੇ ਵਾਲਾ ਵੱਜਦਾ ਸਾਡਾ।
ਹਾਂ,
ਉਹ ਭੈਣੇ ਮੇਰੀਏ ਤੂੰ ਤਾਂ ਗੁੱਸਾ ਕਰ ਗਈ, ਅਸੀਂ ਤੈਨੂੰ ਸਹੀ ਸਹੀ ਦੱਸਤਾ, ਤੈਨੂੰ ਗੱਲ ਦੱਸ ਕੋਈ ਝੂਠ ਕਹੀ ਆ ਤਾਂ ਦੱਸ ਦੇ। ਹੈਂ
ਉਹ ਇਹ ਤਾਂ ਸਾਰਿਆਂ ਦੇ ਘਰੇ ਹੀ ਹੁੰਦਾ।
ਭਗਤਾ ਨਾ ਕਹੀ ਭੈਣੇ ਕਹੀ,
ਇਹ ਭੈਣੇ ਆਪਣੀਆਂ ਗੁੱਡੀਆਂ ਨੇ ਦੋਨੇ, ਇਹਨਾਂ ਦਾ ਮੁਕੱਦਰ ਬਹੁਤ ਤੇਜ਼ ਹੈ, ਸਰਕਾਰੀ ਨੌਕਰੀ ਲੱਗਣਗੀਆਂ।
ਹਾਂ ਬਾਬਾ। ਅੱਛਾ ਬਾਬਾ, ਚੱਲ ਬਾਬਾ ਮੈਨੂੰ ਤਾਂ ਇਹਨਾਂ ਦਾ ਵੀ ਸਹਾਰਾ ਹੋ ਜਾਊਗਾ।
ਮੁਕੱਦਰ ਬਹੁਤ ਤੇਜ਼ ਹੈ ਇਹਨਾਂ ਦਾ, ਵੱਡੀਆਂ ਅਫਸਰ ਲੱਗਣਗੀਆਂ, ਡੰਡੇ ਵਾਲੀ ਨੌਕਰੀ ਮਿਲੂ ਇਹਨਾਂ ਨੂੰ
ਮੈਨੂੰ ਫੜਾ ਦੇ ਲਿਆ।
ਅੱਛਾ ਬਾਬਾ, ਫਿਰ ਬਾਬਾ ਜਿਹੜਾ ਤੂੰ ਪਾ ਕਹਿੰਦਾ ਤੀ ਉਹ ਤਾਂ ਮਹਿੰਗਾ ਹੈ ਬਾਬਾ।
ਬਾਰਡਰ ਤੇ। ਉਹ ਭੈਣੇ ਕੱਟ ਵਾਲਾ ਪਾ ਵੀ ਆ ਸਾਡੇ ਕੋਲੇ, ਕੱਟ ਵਾਲਾ 2100 ਦਾ, ਉਹ ਘੱਟ ਚਿਰ ਟਾਈਮ ਪਾਸ।
ਕਿੰਨੇ ਵਾਲਾ ਬਾਬਾ? 2100 ਵੀ ਨਹੀਂ ਬਾਬਾ, ਕਿਉਂ ਸਾਡੇ ਪਰਦੇ ਫਰੋਲਦਾ ਹੈਂ? ਅਸੀਂ ਤਾਂ ਬਹੁਤ ਔਖੇ ਆ, ਬਿਮਾਰੀ ਨੇ ਖਾ ਲਏ ਬਾਬਾ।
ਭੈਣੇ ਭੈਣੇ ਹੌਲੀ ਹੌਲੀ ਸੌਖੀ ਹੋ ਜਾਏਗੀ, ਕਈ ਘਰਾਂ ਦੇ ਪਾ ਕਰੇ ਨੇ।
ਬਾਬਾ ਐ ਕਰ, ਮੇਰਾ ਮੁੰਡਾ ਭੈੜਾ ਵਾਲਾ, ਉਹ ਜੇ ਆ ਗਿਆ ਲੜ ਪੂਗਾ, ਮੈਂ ਤੈਨੂੰ 20 ਸੇਰ ਕਣਕ ਪਾ ਦੂੰ ਚੋਰੀਓਂ।
ਹਾਂ ਅੱਛਾ ਭਾਈ। ਉਹ ਭਾਈ ਕਣਕ ਤਾਂ ਕਣਕ ਨਾਲ ਕੱਲੀ ਨਾਲ ਪਾ ਨਹੀਂ ਹੁੰਦਾ ਨਾ ਬਾਬਿਆਂ ਦਾ।
ਬਾਬਾ
ਸੁੱਖ ਵੀ ਲਾਉਣੀਆਂ, ਪਹਾੜਾਂ ਕਨੀ ਜਾਵਾਂਗੇ, ਉਧਰੋਂ ਜੜੀਆਂ ਬੂਟੀਆਂ ਲੈ ਕੇ ਆਉਣੇ।
ਬਾਬਾ ਜਿਹੜੀ ਪੇਚਣ ਹੁੰਦੀ ਐ ਉਹ ਮੇਰੀ ਬਿਮਾਰੀ ਤੇ ਲੱਗ ਜਾਂਦੀ ਐ।
ਚੁੱਪ ਕਰ ਜਾ ਧੀਏ, ਵਿੱਚ ਨਾ ਖੌਰੂ ਪਾ।
ਚੱਲ ਭਗਤਾ ਫਿਰ ਦੇਖ ਲਾ,
ਉਹ ਤੂੰ ਦੇਖ ਲੈ ਕੋਈ ਹੋਰ, ਤੂੰ ਦੇਖ ਲੈ ਜ਼ਿਮੀਂਦਾਰਾ, ਤੂੰ ਕਹਿ ਦੇ ਮਾਤਾ ਨੂੰ, ਤੇਰੇ ਕੋਲੇ ਹੋਣਗੇ।
ਉਹ ਮੈਂ ਤਾਂ ਕੀ ਕਹਿਣਾ, ਮੈਨੂੰ ਤਾਂ ਤੁਹਾਡੀਆਂ ਗੱਲਾਂ ਹੀ ਨਹੀਂ ਚੰਗੀਆਂ ਲੱਗਦੀਆਂ।
ਉਹ ਭਰਾਵਾ ਘਰ ਦਾ ਫਾਇਦਾ ਹੋ ਜੂ।
ਕੁਛ ਨਹੀਂ ਹੁੰਦਾ ਬਈ,
ਬਾਬਾ ਫਿਰ ਹੁਣ ਇਹਨਾਂ ਤੋਂ ਕਰਾਈਏ ਕਿ ਨਾ ਕਰਾਈਏ?
ਉਹ ਇਹ ਤਾਂ ਠੱਗ ਹੁੰਦੇ ਆ ਭਾਈ।
ਉਹ ਭਾਈ ਠੱਗ ਅਸੀਂ ਜਮਾ ਪਹਾੜਾਂ 'ਚ ਹੋਣੇ ਆ। ਮੇਰਾ ਸਾਧੂ ਤੈਨੂੰ ਵੀ ਕੋਈ ਦੇ ਦਈਏ ਜੜੀ ਬੂਟੀ, ਉੱਲੂ ਦਾ ਸਿਰ ਸੱਪ ਦੀ ਸਿਰੀ। ਤੇਰਾ ਢਿੱਡਿਆ ਵਾਲਾ ਵੱਡਾ ਰੋਗਾਂ ਦਾ ਮਾਰਿਆ ਪਿਆ।
ਇਹਦੀ ਤਾਂ ਕਾਹਦੀ ਦਵਾਈ ਮਿਲੂ?
ਉਹ ਭਗਤਾ ਹੈਗੀਆਂ ਨੇ, ਤੇਜ਼ਾਬ ਬਣਦਾ ਹੋਊ, ਗੈਸ ਬਣਦੀ ਹੋਊ।
ਬਣਦੀ ਤਾਂ ਹੈਗੀ ਐ, ਡਾਕਟਰ ਤੋਂ ਲਿਆਵਾਂਗੇ ਦਵਾਈ, ਤੁਹਾਡੇ ਕੋਲੇ ਕੀ ਆ?
ਫੇਰ ਭਗਤ ਉਹ ਭਗਤਾ ਸਾਡੇ ਕੋਲੇ ਜੜੀਆਂ ਬੂਟੀਆਂ ਪਹਾੜਾਂ ਕਨੀ ਉਹ ਲੈ ਕੇ ਆਉਂਦੇ।
ਉਹ ਮੈਂ ਦੇਖਿਆ ਤੁਸੀਂ ਆਹ ਮੰਡੀ 'ਚ ਜਾ ਕੇ ਕੱਪੜੇ ਲਾਹ ਕੇ ਹੋਰ ਪਾ ਲਓਗੇ।
ਬਾਬਾ ਹੁਣ ਦਵਾਈ ਜੀ ਤਾਂ ਮੈਂ ਸੁਣਿਆ ਵੀ ਇਹ ਵੀ ਵਧੀਆ ਦਿੰਦੇ ਹੁੰਦੇ ਨੇ, ਇਹ ਦਿੰਦੇ ਨਹੀਂ?
ਉਹ ਨਹੀਂ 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 ਭਗਤਾ, ਸੱਪ ਦੀ ਸਿਰੀ, ਉੱਲੂ ਦੀ ਸਿਰੀ।
ਉਹ ਇਹ ਕਾਹਨੂੰ ਨੇ, ਉਹ ਇਹ ਤਾਂ ਨਕਲੀ ਨੇ। ਆਹ ਦੇਖ ਬੋਦੀਆਂ ਤਾਂ ਦੇਖ ਇਹਦੀਆਂ।
ਅੱਛਾ
ਉਹ ਭਗਤਾ ਬੋਧੀਆਂ ਤਾਂ ਤੂੰ ਹੁਣ ਭਗਤਾ ਸਾਡੇ ਤੂੰ ਉਹ ਤੇ ਸ਼ੱਕ ਕਰਦਾ ਭਗਤਾ, ਸਾਡਾ ਵੀ ਕੋਈ ਗੁਰੂ ਹੈ ਭਗਤਾ।
ਹਾਂ ਗੱਲ ਪੱਕੀ ਆ ਭਾਈ। ਬਾਬਾ ਇੰਨੀ ਗੱਲ ਤਾਂ ਹੈਗੀ, ਜਿਹਨੇ ਭਲਾ ਕਰਨਾ ਹੋਵੇ ਉਹ ਤਾਂ ਬਾਬਾ ਖੈਰ ਨਾਲ ਹੀ ਕਰ ਜਾਂਦਾ।
ਬਾਕੀ ਮਾਡਰਨ ਜ਼ਮਾਨਾ ਹੁਣ।
ਉਹ ਭਾਈ ਆਏ ਅੱਜ ਕੱਲ ਖੈਰ ਨਾਲ ਮਾਡਰਨ ਜ਼ਮਾਨਾ ਬੇਬੇ, ਹੁਣ ਸਾਰਾ ਕੁਝ ਚਾਹੀਦਾ, ਸਾਡਾ ਵੀ ਪਰਿਵਾਰ, ਅਸੀਂ ਵੀ ਪਾਲਣਾ।
ਬਾਬਾ, ਫਿਰ ਇੰਨੇ ਇੰਨੇ ਨਾਲ ਬਥੇਰੀ ਕਣਕ ਹੋ ਜਾਂਦੀ ਆਥਣ ਨੂੰ।
ਕੀ ਕਣਕ ਹੋ ਜਾਂਦੀ ਆ? ਭੋਰਾ ਦੇਖ ਲੈ, ਗੁੱਡੀ ਤੇਰੇ ਸਾਹਮਣੇ ਆ। ਗੱਡੀ ਤੇ
ਵੇਚ ਆਏ ਹੋਵੋਗੇ।
ਔਖਾ ਸੌਖਾ।
ਗੱਡੀ 'ਚ ਤੇਲ ਵੀ ਪਾਉਣਾ ਪੈਂਦਾ ਭਗਤਾ।
ਤੇ ਮੋਬਾਈਲ ਵੀ ਚੰਗਾ ਤੇਰੇ ਕੋਲੇ।
ਮੋਬਾਈਲ ਤਾਂ ਭਗਤਾ, ਫਿਰ ਫੋਟੋਆਂ ਫੂਟੋਆਂ, ਹੁਣ ਅੱਜ ਕੱਲ ਦਵਾਈਆਂ ਬੂਟੀਆਂ ਦਿੰਦੇ ਆ, ਫੋਟੋ ਕਰਨੀ ਪੈਂਦੀ ਆ। ਬਾਕੀ ਮੇਰਾ ਬੱਚਾ ਵੀ ਰਾੜ ਪੈ ਗਿਆ।
ਅੱਛਾ।
ਹਾਂ।
ਚੱਲ ਫਿਰ ਖੈਰ ਪਾਈਏ ਤੈਨੂੰ ਨਾ ਕਣਕ।
ਖੈਰ ਪਾ ਦੇ ਭਗਤਾ, ਕਰ ਦਾਂਗੇ ਇਲਾਜ ਤੇਰੇ ਕਰਦਾ।
ਚੱਲ ਪਾਉਣੇ ਆ ਫਿਰ, ਬਾਹਰ ਭੇੜ ਲਈਏ।
ਤੂੰ ਤਾਂ ਬਾਬਾ ਕਰ ਦਿੰਦਾ ਹਨਾ।
ਉਹ ਬਾਹਰ ਕਾਹਦੇ ਖਾਤਰ ਪੇੜਨਾ ਭਗਤਾ?
ਉਹ ਫਿਰ ਤੈਨੂੰ ਖੈਰ ਨਹੀਂ ਪਾਵਾਂਗੇ।
ਉਹ ਖੈਰ ਤਾਂ ਭਗਤਾ ਬਾਹਰ ਲਾ ਕੇ ਕਿਵੇਂ ਪਊਗੀ? ਉਹ ਭਗਤਾ, ਮੇਰੀ ਗੱਲ ਤਾਂ ਸੁਣ ਲੈ ਦੋ ਮਿੰਟ। ਕਾਹਦੇ ਵਾਸਤੇ ਚੱਕਦਾ?
ਉਹ ਪਾਉਣੇ ਆ ਤੁਹਾਨੂੰ ਖੈਰ, ਮੇਰੇ ਸਾਲਿਓ, ਲੁੱਟਿਆ ਮੇਰੇ ਸਾਲਿਓ, ਤੁਸੀਂ ਖਾ ਲਿਆ ਤੁਸੀਂ ਆ ਸਕੂਟਰ ਜੇ ਤੇ ਦਿਨਾ ਚੜਨ ਤੁਹਾਨੂੰ ਮੈਂ।
ਭੈਣ ਦੇ ਨੇ।
ਬੱਚਾ ਪੈਣ ਨਹੀਂ ਰਿਹਾ, ਮਗਰ ਪੈ ਗਏ ਬਾਬੇ। ਭੱਜ ਲੈ, ਭੱਜ ਲੈ, ਭੱਜ ਲੈ, ਪੈਣ ਦੇ ਬਾਬਿਆਂ ਦੇ ਮਗਰ ਪੈ ਗਏ। ਬਸ।